ਦਾ ਮੌਸਮ ਸ਼ੁਰੂ ਹੋ ਗਿਆ ਹੈ। ਡੇੰਗੂ ਅਤੇ ਡਾਇਰੀਆ ਦੇ ਮਰੀਜ਼ਾਂ ਦੀ ਗਿਣਤੀ ਵੀ ਵਧਣ ਲੱਗੀ ਹੈ, ਜਿਸ ਦੇ ਕਰਕੇ ਹੁਣ ਤੱਕ ਬਠਿੰਡਾ ਦੇ ਵਿੱਚ ਡੇੰਗੂ ਦੇ 13 ਮਰੀਜ਼ ਸਾਹਮਣੇ ਆ ਚੁੱਕੇ ਨੇ, ਜੋ ਕਿ ਹੁਣ ਠੀਕ ਹਨ। ਸਰਕਾਰੀ ਹਸਪਤਾਲ ਦੇ ਵਿੱਚ ਡੇਂਗੂ ਵਾਰਡ ਬਣਾ ਦਿੱਤਾ ਗਿਆ ਹੈ ਤੇ ਪੂਰਾ ਇਲਾਜ ਚੱਲ ਰਿਹਾ ਹੈ। ਸੋ ਬਠਿੰਡਾ ਦੇ ਸਰਕਾਰੀ ਹਸਪਤਾਲ ਦੀ ਡਾਕਟਰ ਊਸ਼ਾ ਦਾ ਕਹਿਣਾ ਹੈ ਕਿ ਡੇੰਗੂ ਦੇ ਲਈ ਉਹਨਾਂ ਦੇ ਵੱਲੋਂ ਸਾਰੇ ਠੋਸ ਪ੍ਰਬੰਧ ਕੀਤੇ ਗਏ ਹਨ। ਹੁਣ ਤੱਕ ਕੁਝ ਡੇੰਗੂ ਦੇ ਕੇਸ ਪੋਜ਼ਿਟਿਵ ਆਏ ਸਨ ਅਤੇ ਉਹ ਠੀਕ ਵੀ ਹੋ ਚੁੱਕੇ ਹਨ। ਅਸੀਂ ਲੈਬ ਦੇ ਵਿੱਚ ਅਲੀਜ਼ਾ ਦਾ ਟੈਸਟ ਵੀ ਕਰਵਾਇਆ ਹੈ, ਜੋ ਕਿ ਡੇੰਗੂ ਦੀ ਪੁਸ਼ਟੀ ਕਰਦਾ ਹੈ। ਉਹਨਾਂ ਦੇ ਵੱਲੋਂ ਵੀ ਘਰ-ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਬੇਸ਼ੱਕ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਡਾਇਰੀਆ ਦੇ ਮਰੀਜ਼ ਸਾਹਮਣੇ ਆ ਰਹੇ ਹਨ, ਪਰ ਬਠਿੰਡਾ ਦੇ ਵਿੱਚ ਹੁਣ ਤੱਕ ਨਾ ਤਾਂ ਡਾਇਰੀਆ ਦੇ ਮਰੀਜ਼ ਸਾਹਮਣੇ ਆ ਰਹੇ ਹਨ ਅਤੇ ਨਾ ਹੀ ਪਾਣੀ ਦੇ ਸੈਂਪਲ ਲਏ ਜਾ ਰਹੇ ਹਨ ਬਠਿੰਡਾ ਵਿੱਚ। ਪਰ ਵਿਭਾਗ ਪੂਰੀ ਤਰ੍ਹਾਂ ਚੌਕਸ ਹੈ। ਸਾਡੇ ਪ੍ਰਬੰਧ ਮਜ਼ਬੂਤ ਹਨ ਅਤੇ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਸਾਰੀਆਂ ਪਾਬੰਦੀਆਂ ਹਨ।
ਇਸ ਵਾਰ ਸਾਡੇ ਵੱਲੋਂ ਇਹ ਹੈ ਕਿ ਸਾਡੀਆਂ ਟੀਮਸ ਹਰ ਰੋਜ਼ ਨੇ ਸਰਵੇ ਕਰਨ ਤੇ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਜਿੱਥੇ ਵੀ ਸਾਨੂੰ ਕੋਈ ਥੋੜਾ ਬਹੁਤ ਲਾਰਵਾ ਮਿਲਦਾ ਹੈ, ਉੱਥੇ ਫੌਗਿੰਗ ਹੁੰਦੀ ਹੈ ਤੇ ਸਾਡੀ ਟੀਮਸ ਉੱਥੇ ਸਰਵੇ ਕਰਕੇ ਲਾਰਵੀਸਾਈਡਲ ਸਪਰੇ ਕਰ ਦਿੰਦੀਆਂ ਨੇ। ਹੁਣ ਹਲੇ ਤੱਕ ਬਾਰਿਸ਼ ਨਹੀਂ ਹੋਈ ਸੀ, ਇਸ ਵਾਰ ਥੋੜੀਆਂ ਜਿਹੀਆਂ ਬਾਰਿਸ਼ਾਂ ਲੇਟ ਨੇ ਔਰ ਪਿਛਲੇ ਸਾਲ ਤੇ ਉਸ ਤੋਂ ਪਿਛਲੇ ਸਾਲ ਦੇ ਬਨਿਸਬਤ ਇਸ ਵਾਰ ਕੇਸ ਮੈਂ ਕਹਿੰਦੀ ਆ ਕਿ ਹਲੇ ਤੱਕ ਈਸ਼ਵਰ ਦੀ ਮਿਹਰ ਹੈ ਕਿ ਸਾਡੇ ਤੇ ਆਪਣੇ ਕੇਸ ਜ਼ਿਲ੍ਹੇ 'ਚ ਬਹੁਤ ਘੱਟ ਆਏ ਨੇ। ਜਨਵਰੀ ਤੋਂ ਲੈ ਕੇ ਹੁਣ ਤੱਕ ਸੱਤਵਾਂ ਮਹੀਨਾ ਖਤਮ ਹੋਣ ਤੇ ਹੋ ਗਿਆ, ਸਾਡੇ ਕੋਲ ਸਿਰਫ 13 ਕੇਸ ਨੇ ਡੇਂਗੀ ਦੇ। ਇਸ ਟਾਈਮ ਤੁਸੀਂ ਦੇਖੋ, ਸਾਡੇ ਕੋਲ ਫੀਵਰ ਦਾ ਕੇਸ ਕੋਈ ਨਹੀਂ ਹੈ, ਨਾ ਕੋਈ ਡੇਂਗੀ ਦਾ ਪਿਛਲੇ ਇੱਕ ਹਫਤੇ ਤੋਂ ਕੋਈ ਕੇਸ ਆਇਆ ਹੈ। ਟੈਸਟਿੰਗ ਚੱਲ ਰਹੀ ਹੈ ਸਾਡੀ ਸਿਵਲ ਹਸਪੀਟਲ ਦੀ ਲੈਬ ਵਿੱਚ। ਜਿਹੜਾ ਕਨਫਰਮੇਟਰੀ ਟੈਸਟ ਹੈ, ਜਿਹੜਾ ਪੱਕਾ ਯਕੀਨੀ ਟੈਸਟ ਹੁੰਦਾ ਹੈ ਡੇਂਗੀ ਦਾ, ਐਲਾਈਜ਼ਾ ਟੈਸਟ ਹੈ, ਉਹ ਫ੍ਰੀ ਹੁੰਦਾ ਹੈ ਇੱਥੇ। ਹੁਣ ਮੇਰੀ ਇੱਕ ਲੋਕਾਂ ਨੂੰ ਅਪੀਲ ਹੈ ਕਿ ਹੁਣ ਬਾਰਿਸ਼ ਪੈਣ ਲੱਗੀ, ਪਿਛਲੇ 4-5 ਦਿਨ ਤੋਂ ਰੁਕ ਰੁਕ ਕੇ ਥੋੜੀ ਥੋੜੀ ਦੇਰ ਕਿਸੇ ਨਾ ਕਿਸੇ ਏਰੀਆ 'ਚ ਪੈ ਰਹੀ ਹੈ ਤੇ ਉਮਸ ਬਹੁਤ ਜ਼ਿਆਦਾ ਹੋ ਗਈ। ਪਲੀਜ਼ ਆਪਣੇ ਧਿਆਨ ਰੱਖਿਓ, ਆਲੇ ਦੁਆਲੇ, ਛੱਤ, ਬਾਹਰ ਵੀ ਸਾਫ਼ ਪਾਣੀ ਕਿਤੇ ਨਾ ਖੜਾ ਹੋਏ, ਤਾਂ ਕਿ ਡੇਂਗੀ ਦਾ ਮੱਛਰ, ਉਹਦਾ ਲਾਰਵਾ ਪਨਪੇ ਨਾ ਤੇ ਇਸ ਬਿਮਾਰੀ ਤੋਂ ਤੁਸੀਂ ਬਚੇ ਰਹੋ।
ਡਾਇਰੀਆ ਦੇ ਕੇਸ ਵੀ ਕੋਈ ਹੈ ਜੀ ਇਸ ਤਰ੍ਹਾਂ?
ਡਾਇਰੀਏ ਦੇ ਦੇਖੋ ਜੀ, ਫਿਲਹਾਲ ਤਾਂ ਆਪਣੇ ਇੱਥੇ ਕੋਈ ਇਹੋ ਜਿਹੀ ਸਥਿਤੀ ਨਹੀਂ ਕਿ ਬਹੁਤ ਕੋਈ ਸੀਰੀਅਸ ਹੋਵੇ ਜਾਂ ਕੋਈ ਬਹੁਤ ਜ਼ਿਆਦਾ, ਜਿਵੇਂ ਕੁਝ ਜ਼ਿਲ੍ਹਿਆਂ ਵਿੱਚੋਂ ਆਪਣੇ ਕੋਲ ਖਬਰ ਆ ਰਹੀ ਹੈ। ਪਰ ਮੈਂ ਤੁਹਾਨੂੰ ਇੱਕ ਤੁਹਾਡੀ ਜਾਣਕਾਰੀ ਲਈ ਪੂਰਾ ਜ਼ਿਲ੍ਹਾ ਜਿਹਦੇ ਵਿੱਚ ਸਾਡੇ ਕੋਲ ਵਾਟਰ ਸਪਲਾਈ, ਸੈਨੀਟੇਸ਼ਨ ਦੇ ਐਕਸੀਅਨ, ਐਸਡੀਓ, ਜੇਈ, ਸਾਰੇ ਜ਼ਿਲ੍ਹੇ ਦੇ ਸਾਰੀ ਮੰਡੀਆਂ ਦੇ ਸਾਰੇ ਈਓਜ਼, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਇਧਰੋਂ ਡੀਸੀ ਸਾਹਿਬ, ਸਾਰੇ ਏਡੀਸੀ, ਅਸੀਂ ਇੱਕ WhatsApp group ਬਣਾਇਆ ਹੋਇਆ ਹੈ, ਜਿਹਦੇ ਵਿੱਚ ਸਾਡੀ ਟੀਮ ਨੂੰ ਜੇ ਕੁਝ ਪਤਾ ਲੱਗਦਾ ਵੀ ਇੱਥੇ ਕੋਈ ਇੱਕ ਕੇਸ ਵੀ ਆ ਗਿਆ ਜਾਂ ਲੋਕ ਸਾਨੂੰ ਦੱਸਦੇ ਆ ਜਾਂ ਕਿਸੇ ਹੋਰ ਵਿਭਾਗ ਨੂੰ ਸਰਕਾਰੀ ਨੂੰ ਦੱਸਦੇ ਆ ਵੀ ਇੱਥੇ ਕੋਈ ਪਾਣੀ ਬਲੌਕ, ਸੀਵਰ ਬਲੌਕ ਹੈ, ਓਵਰਫਲੋ ਹੈ ਜਾਂ ਕਿਤੇ ਪਾਣੀ ਜਮ੍ਹਾਂ ਹੈ, ਸਾਨੂੰ ਕਿਤੋਂ ਖਬਰ ਮਿਲਦੀ ਹੈ ਤੇ ਨਾਲ ਦੀ ਨਾਲ ਅਸੀਂ ਚਿੱਠੀਆਂ ਲਿਖ ਦਿੰਨੇ ਆ। ਤੇ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਕੱਲ ਤੱਕ ਤਕਰੀਬਨ ਸਾਰੇ ਜ਼ਿਲ੍ਹੇ 'ਚ ਜਿਹੜੇ ਆਪਣੇ ਵਾਟਰ ਵਰਕਸ ਦੀਆਂ ਡਿੱਗੀਆਂ ਸੀ, ਈਵਨ ਪਿੰਡਾਂ 'ਚ ਜਿਹੜੀ